ਮਰਦਾਵਾ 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 ਮੰਡਿਆ ਚ ਰੋਲਣ ਵਾਲੀ ਸਰਕਾਰ ਮਰਦਾਵਾ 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 ਪੰਜਾਬ ਦਾ ਮੁੱਖ ਮੰਤਰੀ ਰੋਜ਼ ਜਾ ਕੇ ਗਜ਼ਰਾਤ ਦੇ ਵਿੱਚ ਜਾ ਕੇ ਕਹੀ ਜਾਂਦਾ ਮੈਂ ਕਿਸਾਨਾਂ ਦੀ ਕਣਕ ਇੱਕ ਦਿਨ ਨਹੀਂ ਮੰਡੀ ਦੇ ਵਿੱਚ ਰਹਿਣ ਦਿੰਦਾ ਆਹ ਦੇਖ ਲਓ ਅੱਜ 15-15 ਦਿਨ ਹੋ ਗਏ ਵੀ ਜੇਕਰ ਸਰਕਾਰ ਮਸਲਾ ਹੱਲ ਨਹੀਂ ਕਰਦੀ ਤਾਂ ਜਿਹੜਾ ਬਠਿੰਡਾ ਚੰਡੀਗੜ੍ਹ ਰੋਡ ਹੈ ਕੱਲ ਨੂੰ ਉਹ ਰੋਡ ਬੰਦ ਕਰਾਂਗੇ ਸਾਡੇ ਕੋਲੇ ਪੰਜਾਬ ਦਾ ਇਹ ਮੀਤ ਹੈ ਜਿਹੜਾ ਕੈਬਨਿਟ ਮੰਤਰੀ ਬਣਿਆ ਹੋਇਆ ਹੈ ਜਿੱਥੇ ਵੀ ਜਾਊ ਅਸੀਂ ਡਟਕ ਦਾ ਵਿਰੋਧ ਕਰਾਂਗੇ ਤਣ ਤਣ ਚਾਰ ਚਾਰ ਵਾਰੀ ਬੋਰੀਆਂ ਦੀ ਬੋਰੀਆਂ ਦੀ ਚੱਕ ਧਾਰ ਕਰਨੀ ਪੈਂਦੀ ਆ ਇਹ ਸਾਰੇ ਮਜ਼ਦੂਰ ਭਰਾਵਾਂ ਦਾ ਹਾਲਾਤ ਨੇ ਕਿ ਤੁਹਾਨੂੰ ਕਿੰਨੇ ਦਿਨ ਹੋ ਗਏ 16 16 ਤਰੀਕ ਦਾ ਸਾਡਾ ਰਿਸਟਰ ਦੇਖ ਲਓ ਕਾਪੀ ਦੇਖ ਲਓ ਜਿਹੜੇ ਇਹ ਦੇਖੋ ਇਹਨਾਂ ਨੂੰ ਉਹੀ ਮਿਲ ਰਹੀ ਆ ਵੀ ਪਰ ਜਿਹੜੀਆਂ ਬੋਰੀਆਂ ਨੂੰ ਚਰਕਾ ਕੇ ਧਰਾ ਧਰਾ ਕੇ ਨੋ ਤਣ ਤਣ ਵਾਰੀ ਉਹਨਾਂ ਦਾ ਢੂਆਂ ਕੁੱਡੀਆਂ ਕਰਤੀਆਂ ਹਮਤਮਨ ਕਹਿੰਦਾ ਸੀ ਇੱਕ ਦਿਨ ਚ ਕਣਕ ਚੱਕ ਦਿੰਦੇ ਉਹ ਚੱਕ ਰਿਹਾ ਕਿ ਨਹੀਂ ਚੱਕ ਰਿਹਾ ਨਹੀਂ ਚੱਕ ਰਹੇ ਕਿ ਟ੍ਰਾਲੀ ਤੋਂ ਲੈ ਨਹੀਂ ਦਿੱਸ ਤੱਕ ਭਰੀ ਜੰਨੇ ਆ ਨਾ ਜੀ ਕੋਈ ਨਹੀਂ ਖਿੱਚਦਾ ਉਹਦੇ ਬਾਅਦ ਚੇਅਰਮੈਨ ਵੀ ਫੋਨ ਚੱਕਣਾ ਡਗਾ ਰਾਮਪੀਰ ਸਮੰਨਾ ਬਰਨਾਲੇ ਵਾਲਾ ਅੱਛਾ 10 ਫੋਨ ਲਾ ਲਿਆ ਉਹਨੂੰ ਮੈਂ ਮੈਂ ਕਰਦਾ ਮੈਂ ਖਿੱਚਦਾ ਕੋਈ ਨਹੀਂ ਖਿੱਚਦਾ ਮੈਨੂੰ ਉਹ ਮੀਟਰ ਕਰਨਾ ਹੈ ਕਿਉਂਕਿ ਮੈਨੂੰ ਫੜਾਉ ਮੈਂ ਅੱਧੇ ਘੰਟੇ ਸੈਟ ਹੈ ਕਰਕੇ ਲੈ ਆ ਦੂੰਗਾ ਕਿੰਨੇ ਟੈਂਪਰੇਚਰ ਤੇ ਸੈਟ ਕਰਨਾ ਇੱਥੇ ਜਾਉਂ ਉਰ ਇੱਥੇ ਕਰਕੇ ਲੈ ਆ ਦੂੰਗਾ ਕਿੰਨੇ ਦਾ ਕਾਰਨ ਇਹ ਆ ਵੀ ਕਿਸਾਨ ਰੁਲਣਾ ਰੁਲ ਕੇ ਜੜੀਆਂ ਕਿ ਕਣਕ ਆਪਣੀ ਸੈਲੋਆਂ ਦੇ ਵਿੱਚ ਲੈ ਕੇ ਜਾਣ ਅਡਾਨੀਆਂ ਅਡਵਾਨੀਆਂ ਦੇ ਲੈ ਕੇ ਜਾਣ ਇਹ ਬਿਲਕੁਲ ਮੰਡੀ ਕਰਨ ਖਤਮ ਕਰਨ ਦਾ ਚਾਲ हां जी ਜਿੰਨੇ ਵੀ ਮੇਰੇ ਪੰਜਾਬੀ ਮੇਰੇ ਭੈਣ ਭਰਾ ਸਾਡੀ ਆਵਾਜ਼ ਨੂੰ ਸੁਣ ਰਹੇ ਨੇਗੇ ਅਸੀਂ ਪੂਰੇ ਪੰਜਾਬ ਤੇ ਕਰੇ ਜਿਹੜੀ ਆਵਾਜ਼ ਲੈ ਕੇ ਜਾਣਾ ਚਾਹੁੰਦੇ ਆ ਕਿ ਜਿਹੜੀ ਭਗਮਾਨਤਮਾਨ ਦੀ ਸਰਕਾਰ ਇਹ ਗੱਲ ਕਰ ਰਹੀ ਹੈ ਵਾਅਦੇ ਕਰ ਰਿਹਾ ਪੰਜਾਬ ਦਾ ਮੁੱਖ ਮੰਤਰੀ ਹਰ ਰੋਜ਼ ਚੈਨਲਾਂ ਦੇ ਉੱਪਰ ਕਿ ਜਿਹੜੇ ਕਿਸਾਨਾਂ ਦਾ ਮੈਂ ਦਾਣਾ ਦਾਣਾ ਜਦੋਂ ਟਰਾਲੀ ਲੈਂਦੀ ਆ ਉਹਦੀ ਚੱਕ ਦਿੰਨਾ ਇਹਦੀ ਸੱਚਾਈ ਕੀ ਹੈ ਇਹਦੀ ਸੱਚਾਈ ਮੈਂ ਆਪਣੇ ਪਿੰਡ ਕੋੜਦਣਾ ਦੀ ਮੰਡੀ ਦੇ ਵਿੱਚ ਖੜਾ ਕਣਕ ਆਈ ਨੂੰ 16 ਤਰੀਕ ਤੋਂ ਜਿਹੜੀ ਕਣਕ ਇੱਥੇ 15 ਤੋਂ ਲੈ ਕੇ 16 ਤਰੀਕ ਤੱਕ ਦੇ ਸਾਡੇ ਜਿਹੜੇ ਕਿਸਾਨ ਆ ਕਣਕ ਲਈ ਮੰਡੀਆਂ ਦੇ ਵਿੱਚ ਬੈਠੇ ਨੇਗੇ ਸਚਾਈ ਇਹ ਆ ਕਿ ਗਰਾਊਂਡ ਦੀ ਇੱਥੇ ਆ ਕੇ ਕੋਈ ਬੋਲੀ ਲਾਉਣ ਨੂੰ ਤਿਆਰ ਨਹੀਂ ਜੇਕਰ ਬੋਲੀ ਲਾਉਂਦੇ ਨੇ ਘੇਟੇਰੀ ਨੂੰ ਬੋਲੀ ਲਾ ਕੇ ਜਾਂਦੇ ਨੇ ਤਾਂ ਉਹ ਮਸ਼ੀਨ ਜੀ ਕੱਢ ਕੇ ਖੜ ਜਾਂਦੇ ਨੇ ਮੌਕਚਰ ਵਾਲੀ ਉਹ ਕਹਿੰਦੇ ਨੇ ਆ ਦੇਖੋ ਮੌਕਚਰ ਨੂੰ ਇਹ ਕਿਹੜਾ ਝੋਨਾ ਬਾਈ ਹੁਣ ਅੱਜ ਦਾ ਅੱਜ ਦਾ ਜਿਹੜਾ ਆ ਜਿਹੜਾ ਮੌਸਮ ਹੁੰਦਾ ਇਹ ਮੌਸਮ ਕਿੰਨਾ ਰੁੱਖਾ ਮੌਸਮ ਹੁੰਦਾ ਜਾਂ ਫਿਰ ਉਪਰੋਂ ਚਲਾ ਉਪਰੋਂ ਜਿਹੜੀ ਬਾਰਿਸ਼ ਪਈ ਉਹਦਾ ਵੱਖਰੀ ਗੱਲ ਆ ਵੀ ਅੱਜ ਕੱਲ ਤਾਂ ਬੰਦੇ ਸੁ ਵੀ ਕਣਕ ਨੂੰ ਤੁਸੀਂ ਕਹਿੰਦੇ ਹੋ ਕਣਕ ਨਹੀਂ ਸੁੱਕੀ ਹੈਗੀ ਇਹ ਗਰਾਊਂਡ ਲੈਵਲ ਦੀ ਸੱਚਾਈ ਇਹ ਆ ਪੰਜਾਬ ਦਾ ਮੁੱਖ ਮੰਤਰੀ ਰੋਜ਼ ਜਾ ਕੇ ਗਜ਼ਰਾਤ ਦੇ ਵਿੱਚ ਜਾ ਕੇ ਕਹੀ ਜਾਂਦਾ ਮੈਂ ਕਿਸਾਨਾਂ ਦੀ ਕਣਕ ਇੱਕ ਦਿਨ ਨਹੀਂ ਮੰਡੀ ਦੇ ਵਿੱਚ ਰਹਿਣ ਦਿੰਦਾ ਆਹ ਦੇਖ ਲਓ ਅੱਜ 15-15 ਦਿਨ ਹੋ ਗਏ 10-10 ਦਿਨ ਹੋ ਗਏ ਕਣਕ ਮੰਡੀ ਦੇ ਵਿੱਚ ਰੁਲੀ ਜਾਂਦੀ ਨੂੰ ਕੋਈ ਵੀ ਇੱਥੇ ਆ ਕੇ ਬੋਲੀ ਲਾਉਣ ਨੂੰ ਤਿਆਰ ਨਹੀਂ ਮੈਂ ਸਾਡੇ ਸਾਰੇ ਪਿੰਡ ਦੇ ਪਦਮੰਤੇ ਸੱਜਣ ਖੜੇ ਨੇ ਵੱਖ-ਵੱਖ ਜੱਜੇਬੰਦੀਆਂ ਦੇ ਆਗੂ ਸਹਿਬਾਨ ਖੜੇ ਨੇਗੇ ਪਰ ਜਿਹੜੀ ਮੇਨ ਗੱਲ ਇਹ ਆ ਅੱਗੇ ਮੈਂ ਸਾਰੀ ਗੱਲ ਕਰਵਾਉਣੀ ਆ ਮੈਂ ਕੋਈ ਗੱਲ ਕਹਿ ਦੇਣਾ ਚਾਹੁੰਦਾ ਭਗਮਾਨਤਮਾਨ ਸਰਕਾਰ ਨੂੰ ਖਾਸ ਕਰਕੇ ਇਥੋਂ ਦੇ ਪੰਜਾਬ ਦੇ ਮੁੱਖ ਮੰਤਰੀ ਜਿਹੜਾ ਕੈਬਨਿਟ ਮੀਤ ਹੈ ਜਿਹੜਾ ਚੋਣਾਂ ਲੜ ਰਿਹਾ ਇਥੋਂ ਉਹ ਸਰਕਾਰ ਨੂੰ ਸਖਤ ਇਤਜ਼ਾਮ ਨਹੀਂ ਸੀ ਦੇ ਦੇਣਾ ਚਾਹੁੰਦੇ ਆ ਜੇਕਰ ਇਹ ਸਾਡਾ ਮਸਲਾ ਪਿੰਡ ਦਾ ਇੱਕ ਜਾਂ ਦੋ ਦਿਨਾਂ ਦੇ ਵਿੱਚ ਮਸਲਾ ਹੱਲ ਨਾ ਕਰਿਆ ਤਾਂ ਮੈਂ ਸਖਤ ਇਹ ਗੱਲ ਕਹਿਣਾ ਕਿ ਅਸੀਂ ਪਿੰਡਾਂ ਦੇ ਵਿੱਚ ਅਸੀਂ ਉਹਨਾਂ ਨੂੰ ਵੋਟਾਂ ਮੰਗਣ ਨਹੀਂ ਬਣ ਦੇਵਾਂਗੇ ਜਿੱਥੇ ਵੀ ਪੰਜਾਬ ਦਾ ਇਹ ਮੀਤ ਹੈ ਜਿਹੜਾ ਕੈਬਨਿਟ ਮੰਤਰੀ ਬਣਿਆ ਹੋਇਆ ਹੈ ਜਿੱਥੇ ਵੀ ਜਾਊ ਅਸੀਂ ਡਟ ਕੇ ਦਾ ਵਿਰੋਧ ਕਰਾਂਗੇ ਅਸੀਂ ਆਪਣੇ ਪਿੰਡ ਦੇ ਵਿੱਚ ਨਹੀਂ ਆਉਣ ਦਿੰਦੇ ਐਵੇਂ ਝੂਠੇ ਵਾਅਦੇ ਝੂਠੇ ਡਰਾਮੇ ਕਰੀਏ ਨੇ ਉਹ ਚੈਨਲਾਂ ਦੇ ਉੱਪਰ ਆ ਕੇ ਆਹ ਸੱਚਾਈ ਕੀ ਐ ਮੈਂ ਸਾਰੀ ਕਿਸਾਨਾਂ ਨੂੰ ਦਿਖਾਉਣਾ ਐ ਇਹ ਸਾਰੀ ਕਿਸਾਨ ਸਾਡੇ ਸੱਚਾਈ ਦੱਸਣਗੇ ਐਵੇਂ ਰੋਜ਼ ਗੱਲਾਂ ਕਹੀਏ ਨੇ ਕਿ ਕਣਕ ਨਹੀਂ ਸੀ ਕਾਸ ਦੀ ਮੰਡੀਆਂ 'ਚ ਰੋਲਣ ਦਿੰਦੇ ਸੀ ਆ ਨਹੀਂ ਰੋਲਣ ਦਿੰਦੇ ਕਣਕ ਤਾਂ ਰੁਲੀ ਰਹੀ ਆ ਨਾਲ ਸਾਡੇ ਜਿਹੜੇ ਕਿਸਾਨਾਂ ਦੇ ਨਾਲ ਸਾਡੇ ਮਜ਼ਦੂਰ ਭਰਾ ਵੀ ਉਮਝ ਕਰੂਰ ਰੋੜ ਰਹੇ ਨੇ ਆਹ ਮਜ਼ਦੂਰ ਭਰਾ ਨੇ ਗਾ ਦੇਖ ਲਓ ਜਿਹੜੇ ਆਹ ਲਾਈਆਂ ਪਈਆਂ ਨੇ ਗੇ ਧਾਂਗਾਂ ਵੱਡੀਆਂ ਵੱਡੀਆਂ ਲਾਈਆਂ ਪਈਆਂ ਨੇ ਗਿਆ ਇਹਨੂੰ ਚੱਕਣ ਨੂੰ ਤਿਆਰ ਨਹੀਂ ਇਹ ਭਰਾ ਸਾਡੇ ਮਜ਼ਦੂਰ ਭਰਾ ਕੀ ਕਰ ਰਹੇ ਨੇ ਕਣ ਇਕੱਠੀ ਕਰਕੇ ਪਤਾਂਗਾ ਲਾਉਂਦੇ ਨੇ ਵੱਡੀਆਂ ਵੱਡੀਆਂ ਜੇ ਟਰੱਕ ਆਉਣ ਇਹ ਥਾਂ ਬਿਲਾ ਹੋਵੇ ਇੱਥੇ ਇਹ ਇਹਨਾਂ ਨੂੰ ਇੱਕ ਵਾਰੀ ਚੱਕਣੀ ਪਵੇ ਕਣ ਕੇ ਤਿੰਨ ਤਿੰਨ ਵਾਰੀ ਬੋਰੀ ਨੂੰ ਚੱਕਣਾ ਪੈਂਦਾ ਤਿੰਨ ਤਿੰਨ ਵਾਰੀ ਬੋਰੀ ਨੂੰ ਚੱਕ ਕੇ ਧਰਨਾ ਪੈਂਦਾ ਪਹਿਲਾਂ ਤਾਂ ਉੱਥੋਂ ਚੱਕਦੇ ਨੇ ਫਿਰ ਇੱਥੇ ਲਿਆਉਂਦੇ ਨੇ ਫਿਰ ਟਰੱਕਾਂ ਦੇ ਵਿੱਚ ਲਾ ਦਿੰਦੇ ਨੇ ਤਿੰਨ ਤਿੰਨ ਚਾਰ ਚਾਰ ਵਾਰੀ ਬੋਲਿਆ ਬੋਰੀਆਂ ਦੀ ਚੱਕ ਧਰ ਕਰਨੀ ਪੈਂਦੀ ਆ ਇਹ ਸਾਰੇ ਮਜ਼ਦੂਰ ਭਰਾਵਾਂ ਦਾ ਹਾਲਾਤ ਨੇਗੇ ਮੈਂ ਕਿਸਾਨਾਂ ਨਾਲ ਵੀ ਗੱਲ ਕਰਾਉਣਾ ਮੈਂ ਮਜ਼ਦੂਰਾਂ ਨਾਲ ਵੀ ਗੱਲ ਕਰਾਉਣਾ ਇਹ ਸਰਕਾਰ ਦੀ ਅਸਲੀ ਜਿਹੜੀ ਸਚਾਈ ਦੇਖ ਲਓ ਵੀ ਗਰਾਊਂਡ ਤੇ ਸਚਾਈ ਸਚਾਈ ਕੀ ਆ ਤੇ ਮੀਡੀਆ ਦੇ ਵਿੱਚ ਸਚਾਈ ਕੀ ਆ ਝੂਠੇ ਡਰਾਮੇ ਕਿਉਂਕਿ ਲੋਕਾਂ ਨੂੰ ਇਹਨਾਂ ਨੂੰ ਬੇਕੂਬ ਬਣਾਉਣਾ ਹੁੰਦਾ ਹਾਂਜੀ ਭਾਈ ਤੁਸੀਂ ਜਿਹੜੇ ਸਾਰੇ ਇੱਕ ਮਿੰਟ ਸਾਰੇ ਸਾਡੇ ਆਪਣੇ ਕਿਸਾਨ ਭਰਾ ਬੈਠੇ ਹੋ ਦੱਸੋ ਵੀ ਤੁਹਾਡੇ ਕਿੰਨੇ ਕਿੰਨੇ ਦਿਨ ਮੰਡੀ ਦੇ ਵਿੱਚ ਬੈਠੇ ਨੂੰ ਹੋਗੇ ਇਹ ਪੰਜਾਬ ਦੇ ਪੂਰੇ ਲੋਕਾਂ ਨੂੰ ਪਤਾ ਲੱਗਣਾ ਚਾਹੀਦਾ ਜਿਹੜਾ ਭਗਵਾਨ ਤਮਨ ਜਿਹੜੀ ਆਮ ਆਦਮੀ ਦੀ ਪਾਰਟੀ ਸਰਕਾਰ ਇਹ ਗੱਲ ਕਹਿੰਦੀ ਆ ਕਿ ਅਸੀਂ ਆਉਣ ਸਾਰ ਜਿਹੜਾ ਦਾਣਾ ਦਾਣਾ ਚੱਕ ਦੇਣਾ ਹਾਂਜੀ ਤੁਹਾਨੂੰ ਕਿੰਨੇ ਦਿਨ ਹੋ ਗਏ 16 16 ਤਰੀਕ ਦਾ ਸਾਡਾ ਰਿਸਟਰ ਦੇਖ ਲਓ ਕਾਪੀ ਦੇਖ ਲਓ ਜਿਹੜੇ ਇਹ ਸਾਡੇ ਮਜ਼ਦੂਰ ਕੋਲੇ ਲਿਖਿਆ ਹੋਇਆ 16 ਤਰੀਕ ਦੀ ਸਾਡੀ ਕਣਕ ਆਈ ਹੋਈ ਹੈ ਤੇ ਉਦੋਂ ਜੇ ਇਹ ਸਾਡਾ 1% ਕੋਈ ਗੱਲ ਗਲਤ ਹੋਈ ਤਾਂ ਕਣਕ ਚੱਕ ਕੇ ਘਰੋਂ ਜਾਣ ਨੂੰ ਤਿਆਰਾਂ ਪਰ ਇਹ ਇਹ ਜਿਹੜਾ ਸਾਡਾ ਇਨਸਪੈਕਟਰ ਹੁੰਦਾ ਕਹਿੰਦਾ ਵੀ ਮੈਂ ਬਕਟਰਮੀਟਰ ਲਾਉਣਾ ਮ ਕਣਕੀ ਕੰਮਣ ਹੋਈ ਜਾਂਦਾ ਉਹ ਸਾਡੇ ਸਾਰੇ ਕਿਸਾਨਾਂ ਦੇ ਦੂਜੀ ਗੱਲ ਸਾਡੇ ਮੰਡੀ ਚ ਬਥਾਂ ਐ ਨਹੀਂ ਲਾਉਣ ਨੂੰ ਆ ਚੱਠੇ ਰਾਈ ਜਨ ਤਿੰਨ ਤਨ ਵਾਰੀ ਮਜ਼ਦੂਰ ਭਰਾਏ ਲਾਉਂਦੇ ਨੇ ਪਹਿਲਾਂ ਬੋਰੀ ਭਰਦੇ ਨੇ ਫਿਰ ਇੱਥੇ ਨੂੰ ਫਿਰ ਟਰੱਕ ਚਲਾਉਂਦੇ ਨੇ ਬਈ ਦੱਸੋ ਅਸੀਂ ਲਾਈਏ ਕਿੱਥੇ ਵੀ ਕਣਕੇ ਬਈ ਸੜਕ ਤੇ ਲਾ ਦੀਏ ਸੀ ਇਹ ਜਿਹੜਾ ਇਹ ਸਾਡੇ ਜਿਹੜਾ ਕਿੰਨੇ ਦਿਨਾਂ ਤੋਂ ਥੋੜੀ ਬਈ ਕਣਕ ਹੋਰ ਕਿਦੀ ਕਿਦੀ ਕਿੰਨੇ ਦਿਨਾਂ ਦੇ ਪਈਆ ਮੜਾ ਇਧਰ ਆ ਕੇ ਦੱਸੋ ਕਰਾਂ ਦੱਸੋ ਕਰਾ ਕਿਦੀ ਕਿਦੀ ਪਈਆ ਤੇਰੀ ਕਿਦੇ ਕਿਦੇ ਪਈਆ ਨਾ ਮੜਾ ਬੋਲਿਆ ਕਰੋ ਯਾਰਾਂ ਹਾਂ ਹਾਂ ਪ੍ਰਧਾਨ ਹਾਂ ਲੱਗਿਆ ਬੋਲ ਲੱਕਰ ਕਰੇ 16 ਤਰੀਕ ਨੂੰ ਆਈ ਸੀਗੀ 16 ਤਰੀਕ ਨੂੰ ਜਿਹੜੀ ਕਣਕ ਆਈ ਪਈ ਸੀ ਆ ਮਾੜਾ ਮਜ਼ਦੂਰ ਵੀ ਆਓ ਸਾਡੇ ਭਰਾ ਜਿਹੜਾ ਧਾਂਗਾ ਲਾਈਆਂ ਨੇ ਗਿਆ ਬਾਈ ਯਾਰ ਤੁਸੀਂ ਮਜ਼ਦੂਰਾਂ ਨੂੰ ਬੋਲੋ ਛੋਡੀ ਕੀ ਸਮੱਸਿਆ ਦੱਸ ਆ ਸਾਡਾ ਛੋਡੀ ਆਈ ਹੀ ਆ ਬਾਈ ਯਾਰ ਆ ਲਾਉਣਿਆਂ ਨਾਲ ਇਹਦੇ ਨਾਲ ਹੀ ਕੁਝ ਮਿਲਦਾ ਯਾਰ ਹਾਂ ਨਾਲੇ ਭਰਦੇ ਆ ਲੇਬਰ ਜਿਹੜੀ ਇਹਨਾਂ ਦੀ ਸਮੱਸਿਆ ਹੈ ਆ ਵੀ ਲੇਬਰ ਇਹਨਾਂ ਨੂੰ ਉਹੀ ਮੜ ਰਹੀ ਆ ਵੀ ਪਰ ਜਿਹੜੀਆਂ ਬੋਰੀਆਂ ਨੂੰ ਚਰਕਾ ਕੇ ਧਰਾ ਧਰਾ ਕੇ ਨੋ ਤਿੰਨ ਤਿੰਨ ਵਾਰ ਇਹਨਾਂ ਦੇ ਢੂਆਂ ਕੋਡੀਆਂ ਕਰਤੀਆਂ ਲੇਬਰ ਇਹਨਾਂ ਨੂੰ ਹੀ ਮੜ ਰਹੀ ਆ ਹਾਂਜੀ ਵਾਹ ਭਈਆ ਥਾਂ ਕਰਕੇ ਕਰਦੇ ਆ ਇੱਕ ਤਾਂ ਥਾਂ ਨਹੀਂ ਹੈਗਾ ਉਧਰ ਲਾਉਣਾ ਸਾਈਡ ਤੇ ਤਾਂ ਕਰਕੇ ਬਲਾਕ ਲਾਉਣਾ ਫਿਰ ਢੇਰੀ ਲਾਉਣੇ ਆ ਤੇ ਇਹਦਾ ਵੀ ਨਹੀਂ ਮਿਲਦਾ ਕੁਸ ਨਾਸੀ ਦੀ ਚੱਕੀ ਜਾਂਦੀ ਆ ਅੱਛਾ ਸਾਡੀ ਤਾਂ ਕੀ ਆ ਗਈ ਹੁਣ ਜੇ ਸਾਨੂੰ ਗਾਹਾਂ ਕਹਿਣਗੇ ਅਸੀਂ ਭਰ ਕੇ ਤੋਂ ਹੱਸ ਕੇ ਤੇ ਤੋਰਾਂਗੇ ਨਾ ਕਿਉਂ ਬਾਪੂ ਜਿਹੜੀ ਸਰਕਾਰ ਗੱਲ ਕਹਿੰਦੀ ਆ ਭਗਮਾਨ ਤੁਮਣ ਕਹਿੰਦਾ ਅਸੀਂ ਇੱਕ ਦਿਨ ਚ ਕਣਕ ਚੱਕ ਦਿੰਦੇ ਉਹ ਚੱਕ ਰਿਹਾ ਹੈ ਕਿ ਨਹੀਂ ਚੱਕ ਰਿਹਾ ਨਹੀਂ ਚੱਕ ਰਿਹਾ ਕਿਹਾ ਟਰਾਲੀ ਤੋਂ ਲੈ ਨਹੀਂ ਦੀ ਇਸ ਤਾਂ ਭਰੀ ਜਾਂਦੇ ਆ ਨਾ ਜੀ ਆ ਦੇਖੋ ਸਾਡੇ ਕਿਸਾਨ ਜਿਹੜੇ ਐਵੇਂ ਮੰਡੀਆਂ ਦੇ ਵਿੱਚ ਰੁਲੀ ਜਾਂਦੇ ਨੇਗੇ ਪਰ ਗੱਲ ਇਹੀ ਆ ਹਾਂ ਜੀ ਬਾਈ ਮੈਂ ਕੱਲ ਜਿਹੜਾ ਪੰਸਪਤ ਦੇ ਆਪਨ ਗਰੇ ਮਹਿਕਮਾ ਚੇਅਰਮੈਨ ਨਾਲ ਗੱਲ ਕਰੀ ਸੀ ਉਹ ਕਹਿੰਦਾ ਮੈਂ ਇਹਨੂੰ ਜਿਹੜਾ ਇਹਨਾਂ ਦਾ ਹੈੱਡ ਹੁੰਦਾ ਉਹਨੂੰ ਮੈਂ ਖਿੱਚਦਾ ਕੋਈ ਨਹੀਂ ਖਿੱਚਦਾ ਉਹਦੇ ਬਾਅਦ ਚੇਅਰਮੈਨ ਵੀ ਫੋਨ 'ਚ ਕਨੌਟ ਗਿਆ ਰਾਮਪੀਰ ਸਮੰਨਾ ਬਰਨਾਲੇ ਵਾਲਾ 10 ਫੋਨ ਲਾ ਲਿਆ ਉਹਨੂੰ ਮੈਂ ਮੈਂ ਕਰਦਾ ਮੈਂ ਖਿੱਚਦਾ ਕੋਈ ਨਹੀਂ ਖਿੱਚਦਾ ਸਿਰਫ ਇਹਨਾਂ ਦੇ ਫੋਕਿਆਂ ਗੱਲ ਮੈਂ ਕਿਹਾ ਜਿੱਦਣ ਵੋਟਾਂ ਬੜੇ ਮੰਗਣਾ ਫਿਰ ਦੱਸਾਂਗੇ ਤੁਹਾਨੂੰ ਪਤਾ ਜੇ ਮੈਂ ਕੋਈ ਸੇਧਿਆ ਅੱਜ ਫੋਨ ਲਾਇਆ ਮੈਂ ਅੱਜ ਵੀ ਨਹੀਂ ਚੱਕਿਆ ਜੇਕਰ ਆਏ ਆਪਣਾ ਮਸਲਾ ਸਾਡਾ ਆਪਣਾ ਨਹੀਂ ਹੱਲ ਹੁੰਦਾ ਮੰਡੀ ਵਾਲਾ ਫਿਰ ਤੁਸੀਂ ਵਿਰੋਧ ਕਰੋਗੇ ਸਰਕਾਰ ਦਾ ਅੱਜ ਤਾਂ ਹੁਣ ਤਿਆਰ ਹਾਂ ਮੈਂ ਸੜਕ ਤੇ ਬੈਠੋ ਮੈਂ ਕਿਹਾ ਸੜਕ ਬੰਦ ਕਰੋ ਕੋਈ ਤੁਰਦੇ ਨਹੀਂਗਾ ਜੁਨੀਆ ਨੂੰ ਕਹਿੰਦੇ ਨੇ ਜੁਨੀਆ ਨਾਲੇ ਕਹਿੰਦੇ ਨੇ ਅਸੀਂ ਯਾਰ ਕੀ ਕਰ ਸੜਕ ਤੇ ਬੈਠੋ ਨਾ ਵਾਊਚਰ ਮੀਟਰ ਆ ਯਾਰ ਉਹਨੂੰ ਜਿੰਨੇ ਦੀ ਮਰਜ਼ੀ ਸੈੱਟ ਕਰ ਲਓ ਕੰਪਿਊਟਰਾਂ ਮਸ਼ੀਨ ਆ ਇਨਸਪੈਕਟਰ ਨਾਲ ਗੱਲ ਹੋਈ ਸੀਗੀ ਪ੍ਰਾਈ ਮਾਰ ਦਿਓ ਫਿਰ ਬੈਠੋ ਫਿਰ ਉਹਨੂੰ ਗੱਲ ਮਾਫ ਲਓ ਆਪਾਂ ਲਾ ਮੜੀ ਗੱਲ ਕਰ ਲਈ ਇੱਕ ਵਾਰੀ ਆਪਾਂ ਫੋਨ ਤੇ ਗੱਲ ਨਾ ਕਰ ਲਈਏ ਵਾਊਚਰ ਮੀਟਰ ਆ ਉਹਨੂੰ ਜਿੰਨੇ ਮਰਜ਼ੀ ਸੈੱਟ ਕਰ ਲਓ ਬਾਈ ਰਿਕ ਜੀ ਬੈਂਕਾਂ ਹੈਕ ਹੋ ਜਾਂਦੇ ਨੇ ਉਹ ਮੀਟਰ ਕਰਨਾ ਹੈ ਕਹੋ ਲੈ ਮੈਨੂੰ ਫੜਾਓ ਮੈਂ ਅੱਧੇ ਘੰਟੇ ਚ ਸੈੱਟ ਕਰਕੇ ਲੈ ਆ ਦੂੰਗਾ ਕਿੰਨੇ ਟੈਂਪਰੇਚਰ ਤੇ ਸੈੱਟ ਕਰਨਾ ਇੱਥੇ ਜਾਊਂ ਉਰ ਇੱਥੇ ਹੈਕ ਕਰਕੇ ਲੈ ਆ ਦੂੰਗਾ ਕਿੰਨੇ ਤੇ ਕਰਨਾ ਉਹਨੇ ਤੇ ਲੈ ਦੂੰ ਇਹਨਾਂ ਦੇ ਆਪਦੇ ਮੌਚਰ ਨੇ ਕੋਸ ਮਰਜ਼ੀ ਕਰ ਲੋ ਲੈ 10 ਮੌਚਰ ਮੀਟਰ ਫੜ ਲੈਣਾ ਆਪਾਂ 10ਾਂ ਚ ਅਲੱਗ-ਅਲੱਗ ਨਾਲ ਇੱਕ ਗੱਲ ਤੂੰ ਬੱਗੇ ਪੜਾ ਲਿਖਿਆ ਬੰਦਾ ਮੈਨੂੰ ਇੱਕ ਗੱਲ ਦੱਸ ਵੀ ਜਿਹੜਾ ਝੋਨਾ ਹੁੰਦਾ ਉਹ ਤਾਂ ਵੱਧ ਹੁੰਦੀ ਐ ਸੈੱਲ ਇਹ ਕਣਕੇ ਦਾ ਹੁਣ ਸੁੱਕੀ ਦਾ ਕਣਕਾ ਯਾਰ ਇਹ ਚ ਕੀ ਬਹੁਤ ਬਾਈ ਜੀ ਯਾਰ ਸਾਰੇ ਰਾਲੇ ਮਿਲੇ ਨੇ 24 ਅਕਤੂਬਰ ਦੀ ਕਣਕ ਬੀਜੀ ਹੋਈ ਆ ਮੇਰੀ ਹਾਂ ਵੱਢ ਕੇ ਲਿਆ ਆ ਮੈਂ 16 ਨੂੰ ਹਾਂ ਮੈਥੋਂ ਬਾਅਦ ਵਾਲੀਆਂ ਵਿਕੀ ਜਾ ਰਹੀਆਂ ਨੇ ਅੱਛਾ ਇਹ ਕੀ ਹੱਲ ਕਰੀਆਂ ਦੱਸ ਮੈਨੂੰ ਚਲੋ ਕਈ ਵਾਰੀ ਸ਼ਿਵਾਰਸ਼ਪੁਰ ਤੇ ਚਲੇ ਜਾਂਦਾ ਸਮਝ ਹਾਂ ਫੇਰ ਤੇ ਇਸ ਕਰਕੇ ਵੀ ਇਹ ਜਿਹੜੇ ਸਾ ਵੇ ਦੱਸੋ ਭਾਈ ਜਿਹੜੀ ਬਾਕੀ ਫੈਸਲਾ ਮੈਂ ਕਹਿੰਦਾ ਵੀ ਕੱਲ ਦਾ ਰੱਖ ਲਓ ਅੱਜ ਦਾ ਦਿਨ ਦੇ ਦੋ ਨਹੀਂ ਨਹੀਂ ਕੱਲ ਦਾ ਅੱਜ ਹੀ ਰੱਖੋ ਭਾਈ ਅੱਜ ਕੱਲ ਦੇ ਕੱਲ ਰੋਜ਼ ਕੱਲ ਹੋ ਜਾਂਦੀ ਯਾਰ ਕੱਲ ਵੀ ਮੈਂ ਗੱਲ ਕਰੀ ਨਾ ਬਾਅਰning ਕੋਈ ਇਹਨਾਂ ਦੇ ਬਾਅਰning ਹੋਰ ਨਹੀਂ ਨਾ ਨਾ ਭਾਈ ਕੋਈ ਬਾਅਰning ਦਾ ਬਲੌਰ ਸੰਦੇ ਨਾਲ ਗੱਲ ਕਰੀ ਸੀ ਲੋਕਾਂ ਨਾਲ ਸਾਡੀ ਗੱਲ ਹੋ ਗਈ ਕੱਲ ਗੱਲ ਕਰੀ ਸੀ ਗੱਲ ਹੋ ਗਈ ਚੱਕਣਗੇ ਪਰ ਸੋ ਰੋਜ਼ ਗੱਲ ਹੁੰਦੀ ਹੈ ਕੋਈ ਗੱਲ ਨਹੀਂ ਹੁੰਦੀ ਇਹਨਾਂ ਦੀ ਦੇਖੋ ਸੋਨੇ ਵਰਗੀ ਜਿਹੜੀ ਕਣਕਾਂ ਮੰਡੀਆਂ ਦੇ ਵਿੱਚ ਰੁੜੀ ਜਾਂਦੀ ਹੈ ਪਰੇ ਜੀ ਦੇਖਦਾ ਜਿਵੇਂ ਵੀ ਸਾਡੇ ਕਿਸਾਨ ਭਰਾ ਅੱਜ ਮਸਲੇ ਦਾ ਹੱਲ ਕੱਢਣਗੇ ਵੀ ਧਰਨਾ ਅੱਜ ਹੀ ਲਾਉਣਾ ਜਾਂ ਕੱਲ ਨੂੰ ਲਾਉਣਾ ਪਰ ਸਰਕਾਰ ਨੂੰ ਸਖਸ਼ਤਾ ਬਣੀ ਸਾਡੀ ਜਿਹੜੀ ਵੀਡੀਓ ਆ ਥੋੜੇ ਟਾਈਮ ਤੱਕਰ ਸਰਕਾਰ ਕੋਲੇ ਤੇ ਪ੍ਰਸ਼ਾਸਨ ਕੋਲੇ ਪਹੁੰਚ ਜਾਣੀ ਆ ਇਹ ਪ੍ਰਸ਼ਾਸਨ ਹੁਣ ਦੇਖ ਲੈ ਵੀ ਇਹ ਮਸਲੇ ਦਾ ਹੱਲ ਕਰਨਾ ਜਾਂ ਨਹੀਂ ਕਰਨਾ ਨਹੀਂ ਫਿਰ ਐਵੇਂ ਜਿਹੜੇ ਝੂਠੇ ਵਾਅਦੇ ਝੂਠੇ ਲੋਕਾਂ ਨੂੰ ਮੀਡੀਆ ਦੇ ਵਿੱਚ ਡਰਾਮੇ ਕਰੀਏ ਨਾ ਉਹ ਡਰਾਮੇ ਕਰਨੇ ਬੰਦ ਕਰਨ ਅਸੀਂ ਪਿੰਡਾਂ ਦੇ ਵਿੱਚ ਵੋਟਾਂ ਦਾ ਹੁਣ ਸਮਾਂ ਅਸੀਂ ਪਿੰਡਾਂ ਦੇ ਵਿੱਚ ਵੋਟਾਂ ਨੂੰ ਨਹੀਂ ਵੰਡ ਦੇਣਾ ਸਾਡੇ ਸਮੱਸਿਆਵਾਂ ਨੇ ਸਾਡੇ ਸਮੱਸਿਆਵਾਂ ਦਾ ਹੱਲ ਕਰਨ ਸਾਡਾ ਕਣਕ ਦੀ ਕਿੰਨੀ ਮੰਗ ਆ ਪੂਰੀ ਦੁਨੀਆ ਦੇ ਵਿੱਚ ਕਣਕ ਦੀ ਮੰਗ ਆ ਕਿ ਪੰਜਾਬ ਦਾ ਇੰਨਾ ਨਾਲ ਜਿਹੜਾ ਕਿ ਇਹ ਚਾਹੁੰਦੇ ਨੇਗੇ ਹੁਣ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਬਿੱਲ ਆਇਆ ਜਿਹੜੀ ਕਿ ਕਿੰਨੇ ਨੇ ਲੈਟਰ ਪਾਸ ਕੀਤਾ ਸੀਗਾ ਇਹ ਅਸਲ ਦੇ ਵਿੱਚ ਜਿਹੜੇ ਕਾਨੂੰਨ ਨੇਗੇ ਉਹ ਕਾਨੂੰਨਾਂ ਨੂੰ ਅੰਦਰ ਖਾਤੇ ਸਾਰੇ ਪਾਸ ਕਰਾਉਣਾ ਚਾਹੁੰਦੇ ਨੇ ਇਹ ਗੱਲ ਸਾਰੇ ਪੰਜਾਬ ਦੇ ਕਿਸਾਨ ਮਜ਼ਦੂਰ ਸਮਝ ਜਾਣ ਅਸੀਂ ਪੋਲੀਟੀਕਲ ਪਾਰਟੀਆਂ ਦੇ ਹੱਥ ਟੋਕੇ ਬਣੀ ਫਿਰਦੇ ਆ ਇਹ ਰੋਲਣ ਦਾ ਕਾਰਨ ਇੱਕ ਹੀ ਆ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਰੋਲਣ ਦਾ ਕਾਰਨ ਇਹ ਆ ਵੀ ਕਿਸਾਨ ਰੋਲਣਾ ਰੁਲ ਕੇ ਜਿਹੜੀਆਂ ਕਿ ਕਣਕ ਆਪਣੀ ਸੈਲੂਆਂ ਦੇ ਵਿੱਚ ਲੈ ਕੇ ਜਾਣ ਅਡਾਨੀਆਂ ਅਡਵਾਨੀਆਂ ਦੇ ਲੈ ਕੇ ਜਾਣ ਇਹ ਅਸਲ ਦੇ ਵਿੱਚ ਤੁਸੀਂ ਇਸ ਕਹਾਣੀ ਨੂੰ ਸਮਝ ਨਹੀਂ ਰਹੇ ਕਹਾਣੀ ਕੀ ਆ ਕਹਾਣੀ ਇਹ ਹੈ ਕਿ ਜਿੰਨਾ ਰੁਲਣਗੇ ਸਿੱਧੀ ਟਰਾਲੀ ਉੱਤੇ ਲੈ ਕੇ ਜਾਣ ਇਹ ਸਮੱਸਿਆ ਪੰਜਾਬ ਸਰਕਾਰ ਦੀ ਸੈਂਟਰ ਗਵਰਨਮੈਂਟ ਦੀ ਸਮੱਸਿਆ ਹੈ ਆ ਬਾਈ ਸਰ ਇਹਨਾਂ ਨੇ ਆ ਜਿਹੜੇ ਆ ਇਹਦੀ ਸਲਾਈ ਹੁੰਦੀ ਹੈ ਮਸ਼ੀਨ ਨਾਲ ਕਣਕ ਦੀ ਇਹ ਹਜੇ ਤੱਕ ਐਡੀ ਵੱਡੀ ਮੰਡੀ ਦੇ ਵਿੱਚੋਂ 12 ਗੱਡੀਆਂ ਗਈਆਂ ਨੇ ਹਾਂਜੀ ਇਹ ਕਹਿੰਦੇ ਵੀ ਸੇਬੇ ਨਾਲ ਸਿਉਂ ਉਹ ਕਣਕ ਸੈਲੋਆਂ 'ਚ ਜਾ ਰਹੀ ਹੈ ਜੀ ਤਾਂ ਕਰਕੇ ਕਣਕ ਨਹੀਂ ਚੱਕ ਰਹੇ ਇਹ ਤੁਸੀਂ ਮੇਰੇ ਸਾਰੇ ਜਿੰਨੇ ਵੀ ਮੇਰੇ ਕਿਸਾਨ ਮਜ਼ਦੂਰ ਭਰਾ ਖੜੇ ਹੋ ਸਮੱਸਿਆ ਆਇਆ ਮੇਰੇ ਵੀਰੋ ਤੁਹਾਡੀ ਮਜ਼ਦੂਰਾਂ ਦੇ ਨਾਲੇ ਲੇਬਰ ਖਤਮ ਕਰਨੀ ਆ ਕਿਸਾਨਾਂ ਨੂੰ ਇੱਥੇ ਵਿਹਲੇ ਕਰਕੇ ਹੱਥ ਦੇ ਵਿੱਚ ਠੂਠਾ ਫੜਾਉਣਾ ਕਿ ਕਿਸਾਨ ਜਿਹੜੇ ਕਿ ਜਿਹੜਿਆ ਕੁਝ ਟਰਾਲੀਆਂ ਲੈ ਕੇ ਜਾ ਰਹੇ ਨਾ ਮੈਂ ਦੇਖਿਆ ਸੀਗਾ ਵੀਡੀਓ ਦੇ ਵਿੱਚ ਕਿਉਂਕਿ ਹਰ ਇੱਕ ਬੰਦਾ ਚਾਹੁੰਦਾ ਕਿ ਸੀ ਮੈਂ ਘੰਟੇ ਦੇ ਵਿੱਚ ਫ੍ਰੀ ਹੋ ਜਾਾਂ ਇੱਥੇ ਤੁਹਾਨੂੰ ਰੋਲਣਗੇ ਜਿੱਨਾ ਤੁਹਾਨੂੰ ਜਲੀਲ ਕਰਨਗੇ ਫੇਰ ਵੀ ਤੁਸੀਂ ਉੱਤਰ ਨੂੰ ਉੱਤਰ ਨੂੰ ਜਾਵੋਗੇ ਨਾ ਦਾਨੀਆਂ ਦੇ ਸੱਲੋਂ ਨੂੰ ਤਾਂ ਹੀ ਜਾਓਗੇ ਨਾ ਇਸ ਕਰਕੇ ਇਹ ਤੁਹਾਨੂੰ ਜਿਹੜੇ ਝੰਡੇ ਦੇ ਵਿੱਚ ਡੰਡਾ ਪਾ ਕੇ ਆਪਣਾ ਜਿਹੜਾ ਕਿ ਪੰਜਾਬ ਦੀ ਆਪਣੀਆਂ ਮੰਡੀਆਂ ਆਪਣਾ ਪੰਜਾਬ ਦੇ ਜਮੀਨਾਂ ਬਚਾਉਣ ਲਈ ਤੁਹਾਨੂੰ ਲੜਨਾ ਪੈਣਾ ਹੈ ਤੁਹਾਨੂੰ ਸੜ ਫਸਲਾਂ ਚੱਕੀਆਂ ਜਾਣਗੀਆਂ ਹੁਣ ਇੱਕ ਚੀਜ਼ ਦਾ ਧਿਆਨ ਮਾਰੋ ਜਿੰਨੇ ਵੀ ਤੁਸੀਂ ਮੇਰੇ ਭਰਾ ਇੱਥੇ ਬੈਠੇ ਹੋ ਤੁਸੀਂ ਐਂ ਕਰੋ ਸੈਲੋ ਦੇ ਵਿੱਚ ਕਣਕ ਲੈ ਜਾਓ ਵੱਢ ਕੇ ਚਾਹੇ ਤੁਹਾਡੀ ਜਿੰਨੀ ਮਰਜ਼ੀ ਕਿੱਲੀ ਹੈ ਉੱਥੇ ਕੋਈ ਥੋੜਾ ਮੀਟਰ ਨਹੀਂ ਰਾਜਾਂਦਾ ਨਾਲੇ ਤੁਹਾਨੂੰ 50 ਰੁਪਏ ਰੇਟ ਵੱਧ ਮਿਲੂਗਾ ਨਾਲੇ ਤੁਹਾਨੂੰ 50 ਰੁਪਏ ਜਿਹੜਾ ਰੇਟ ਉੱਤੇ ਵੱਧ ਮਿਲ ਰਿਹਾ ਸੈਲਵਾਂ ਦੇ ਵਿੱਚ ਪਰ ਤੁਹਾਨੂੰ ਉੱਥੇ ਉੱਥੇ ਤੁਸੀਂ ਲੈ ਜਾਓ ਤੁਹਾਡੀ ਜਾਣ ਸਾ ਟਰਾਲੀ ਲਾ ਦੇਣਗੇ ਪਰ ਕਾਰਨ ਇਹੀ ਆ ਕਿ ਜਿਹੜੇ ਸਾਡੇ ਆਪਾਂ ਇੰਨਾ ਟਾਈਮ ਪਿੰਡ ਤੇ ਰਹਿੰਦੇ ਰਹਿੰਦੇ ਜਾਂ ਆਪਣੇ ਕਿਸਾਨ ਲੀਡਰ ਪਿੰਡ ਤੇ ਰਹਿੰਦੇ ਨੇ ਇਹੀ ਗੱਲ ਤੁਹਾਨੂੰ ਸਮਝਾਉਣ ਲਈ ਪਿੰਡ ਤੇ ਰਹਿੰਦੇ ਨੇ ਵੀ ਤੁਹਾਡਾ ਮੰਡੀ ਕਰਨ ਜਿਹੜਾ ਖਤਮ ਕਰਨਾ ਆਰਤੀਆ ਵਰਗੇ ਵੀ ਵੇਲਾ ਆਓ ਜੀ ਤੁਸੀਂ ਵੀ ਆਓ ਲਾਲਾ ਜੀ ਮੜਾ ਜਾ ਤਰਾ ਕੇ ਦੱਸੋ ਵੇਲੇ ਤੁਸੀਂ ਵੀ ਹੋਵੋਗੇ ਆਓ ਜੀ ਹਾਂਜੀ ਕੀ ਸਮੱਸਿਆ ਮੜਾ ਜਾ ਕਿਸਾਨਾਂ ਮਜ਼ਦੂਰਾਂ ਤੇ ਸਾਡੇ ਆਰਤੀਆ ਸਾਹਿਬ ਨੇ ਵੀ ਗੱਲ ਕਰਨੇ ਹਾਂਜੀ ਸਾਡੀ ਸਮੱਸਿਆ ਇਹ ਹੈ ਜੀ ਸਾਨੂੰ 12 ਮੌਨਚਰ ਤੱਕ ਕਿੰਨੇ ਨੇ ਪਰਮਿਸ਼ਨ ਦਿੱਤੀ ਹੈ ਜੇ 12.1 ਹੋ ਜਾਂਦਾ ਹੈ ਇਨਸਪੈਕਟਰ ਸਾਹਿਬ ਬੋਲੀ ਨਹੀਂ ਲਾਂਦੇ ਹਾਂਜੀ ਤੁਸੀਂ ਪੜੇ ਲਿਖੇ ਹੋ ਮੈਨੂੰ ਇੱਕ ਗੱਲ ਦੱਸੋ ਵੀ ਜੇਕਰ ਜਿਹੜੀ ਆਹੀ ਕਣਕ ਆ ਜੇ ਅਸੀਂ ਸੈਲੋ ਦੇ ਵਿੱਚ ਲੈ ਜਾਂਦੇ ਹਾਂ ਉੱਥੇ ਜਾਣ ਸਰ ਤਲਦੀ ਉੱਥੇ ਕੀ ਫਰਕ ਹੈ ਇਸ ਨੂੰ ਕੀ ਸਮਝਦੇ ਤੁਸੀਂ ਇਹ ਤਾਂ ਫਿਰ ਹੁਣ ਐਡਵਾਨੀਗੜ ਦੇ ਗੁਰੂ ਗ੍ਰੋਪ ਦੇ ਹੱਥ ਤੇ ਮੰਡੀ ਜਾਣੇ ਕਹਿੰਦੇ ਨੇ ਹੈ ਸਰਕਾਰ ਜਿਹੜਾ ਆਪਣਾ ਜਿਹੜਾ ਆਪਣਾ ਆੜਤੀਆਂ ਕਿਸਾਨਾਂ ਦਾ ਰਿਸ਼ਤਾ ਚੱਲਦਾ ਆ ਰਿਹਾ ਪਿਛਲੇ ਦਿਨਾਂ ਦੇ ਵਿੱਚ ਆ ਜਿਹੜਾ ਪੰਜਾਬ ਦਾ ਪ੍ਰਧਾਨ ਸੀਗਾ ਆਪਣਾ ਆਰਤੀ ਐਜੂਕੇਸ਼ਨ ਦਾ ਹੁਣ ਇਹ ਕਿੰਨਾ ਡੱਟ ਕੇ ਵਿਰੋਧ ਕਰਿਆ ਆਰਤੀ ਵੀ ਜਿਹੜਾ ਸੜਕਾਂ ਦੇ ਉੱਪਰ ਆਏ ਨੇ ਵੀ ਜਿਹੜੀ ਇਹਨਾਂ ਨੇ ਇੱਕ ਲੈਟਰ ਜਾਰੀ ਕਰੀ ਸੀਗੀ ਕਿ ਅਸੀਂ ਉਹਦਾ ਸਖਤ ਵਿਰੋਧ ਕਰਦੇ ਆਂ ਕਿਸੇ ਸੈਲੋਨ ਕਣਕ ਨਹੀਂ ਦੇਣ ਦੇਵਾਂਗੇ ਹਾਂਜੀ ਅਸੀਂ ਵਿਰੋਧ ਕੀਤਾ ਸੀ ਸਾਡੀ ਐਸੋਸੀਏਸ਼ਨ ਨੇ ਵਿਰੋਧ ਕੀਤਾ ਸੀਗਾ ਲੇਕਿਨ ਸਰਕਾਰਾਂ ਨੇ ਝੂਠੇ ਲਾਰੇ ਲਾਈ ਜਾਂਦੀਆਂ ਨੇ ਬਾਅਦ ਚ ਬਦਲ ਜਾਂਦੀਆਂ ਨੇ ਮਤਲਬ ਕਿ ਜਦੋਂ ਹੁਣ ਸਾਨੂੰ ਡਾਇਰੈਕਟਰ ਕੱਢ ਦਿੰਦੇ ਨੇ ਉਹ ਵੀ ਆਹ ਕੰਮ ਨਹੀਂ ਕਰਨਾ ਹੁਣ ਪਹਿਲਾਂ ਸਾਨੂੰ ਮਸ਼ੀਨੀ ਸਲਾਈ ਦਿੱਤੀ ਸੀ ਇਹਨਾਂ ਨੇ ਹੁਣ ਸਾਨੂੰ ਕੱਚੀ ਸਲਾਈ ਤੇ ਸਾਨੂੰ ਕੱਚੀ ਸਲਾਈ ਵਾਸਤੇ ਮਜ਼ਦੂਰੀ ਨਹੀਂ ਮਿਲ ਰਹੀ ਜਿਹੜਾ ਕੱਚੀ ਸਲਾਈ ਵਾਲੇ ਨੇ ਅੱਛਾ ਅਸੀਂ ਬਹੁਤ ਔਖੇ ਆ ਹੁਣ ਬਹੁਤ ਔਖੇ ਕਿ ਹੁਣ ਦੀ ਲਿਫਟਿੰਗ ਦਾ ਚੱਕਰ ਕੀ ਆ ਵੀ ਜਿਹੜੀ ਕੱਚੀ ਸਲਾਈ ਹੈ ਇਹ ਮਸ਼ੀਨਤਾ 1 ਮਿੰਟ ਤੇ 5 ਬੋਰੀਆਂ ਸੇ ਆਉਂਦੀ ਹੈ ਜਿਹੜੀ ਕੱਚੀ ਸਲਾਈ ਹੈ ਉਹ 1 ਮਿੰਟ ਤੇ 1 ਬੋਰੀ ਸੇ ਹੁੰਦੀ ਜਾਂਦੀ ਹੈ ਜਿਵੇਂ ਮੰਡੀਆਂ 'ਚ ਕਣਕ ਰੋਲ ਨਹੀਂ ਮਜ਼ਦੂਰਾਂ ਦੀਆਂ ਮੁਸੀਬਤਾਂ ਥੋੜੇ ਆਰਤੀ ਦੇ ਮੁਸੀਬਤਾਂ ਨੇ ਜਿਹੜੀਆਂ ਇਹ ਮੁਸੀਬਤਾਂ ਜਿਹੜੀਆਂ ਤੁਹਾਨੂੰ ਦਿੱਕਤਾਂ ਆ ਰਹੀਆਂ ਨੇ ਤੁਸੀਂ ਇਹ ਚੀਜ਼ ਸਮਝਦੇ ਹੋ ਵੀ ਜਿਹੜਾ ਥੋੜਾ ਮੰਡੀਕਰਨ ਖਤਮ ਕਰਨ ਦੇ ਚਾਲਾਂ ਨੇ ਗਈਆਂ ਇਹ ਇਹ ਬਿਲਕੁਲ ਮੰਡੀਕਰਨ ਖਤਮ ਕਰਨ ਦਾ ਚਾਲਾ ਗਵਰਨਮੈਂਟ ਦੀ ਉਸ ਤੋਂ ਬਾਅਦ ਕੀ ਹੈ ਜੀ ਜੇ ਸਾਡੇ ਸਾਰੇ ਸਿਸਟਮ ਅਸੀਂ ਇੱਕੇ ਨਾਲ ਚੱਲਾਂਗੇ ਤਾਂ ਅਸੀਂ ਹਾਰਾਂਗੇ ਨਹੀਂ ਕਦੇ ਕਦੇ ਵੀ ਨਹੀਂ ਹਾਰਾਂਗੇ ਮੇਰੀ ਗੱਲ ਚੱਕਰ ਕੀ ਹੈ ਜੀ ਹੁਣ ਮੰਨ ਲਓ ਵੀ ਕਿਸਾਨ ਬੈਠੇ ਨੇ ਸਾਡੇ ਕੋਲੇ ਸਭ ਤੋਂ ਪਹਿਲਾਂ ਮੇਰੇ ਕਣਕਾਈ ਸੀਗੀ ਮੇਰੇ ਕਣਕ 9 ਆਪਣਾ ਅਪ੍ਰੈਲ ਦੇਈ ਆਈ ਹੋਈ 9 ਦੀ ਜਿਹੜੀ 9 ਨੂੰ ਮੇਰੇ ਕਣਕ ਆਈ ਸੀ ਉਹਦੀ ਬੋਲੀ ਇਹਨਾਂ ਨੇ 13 ਤਰੀਕ ਨੂੰ ਲਾਈ ਸੀ ਅੱਛਾ 13 ਨੂੰ ਕਹਿੰਦੇ ਮੌਂਚਰ ਵਾਧਾ ਹੈ ਫਿਰ ਇਹਨਾਂ ਨੇ 15 ਤਰੀਕ ਨੂੰ ਮੇਰੇ ਬੋਲੀ ਲਾਈ ਸੀਗੀ ਮੇਰੀ 15 ਤਰੀਕ ਵਾਲੀ ਜਿਹੜੀ ਬੋਲੀ ਹੋਈ ਹੈ 422 ਗੱਟਾਂ ਦੀ ਇੱਕ ਹੋਈ ਹੈ 901193 ਗੱਟਾਂ ਦੀ ਬੋਲੀ ਇੱਕ ਹੋਈ ਹੈ ਜਿਨ੍ਹਾਂ ਦੇ ਵਿੱਚੋਂ ਮਤਲਬ ਕਿ ਵੀ ਸਾਡੇ ਕੋਲ ਲਿਫਟਿੰਗ 480 ਗੱਟੇ ਹੋਏ ਨੇ ਅੱਜ ਤੱਕ 480 ਗੱਟੇ ਲਿਫਟਿੰਗ ਹੋਏ ਨੇ ਅੱਛਾ ਬਾਕੀ ਸਾਰੇ ਇੱਥੇ ਬਾਕੀ ਸਾਰੇ ਇੱਥੇ ਪਈ ਹੈ ਫਿਰ ਸਾਡੀ ਟਰੱਕ ਜੁਨੀਅਨ ਨਾਲ ਸਮਝੌਤਾ ਹੋਇਆ ਵੀ ਟਰੱਕ ਜੁ ਬਿਗੜਿਆ ਨੂੰ ਕਿਉਂ ਨਹੀਂ ਦਿੰਦੇ ਵੀ ਸਾਨੂੰ ਕੁਝ ਸਾਥ ਸਾਥ ਤੋਂ ਲਿਖ ਕੇ ਲੈਂਦਾ ਇਹਨਾਂ ਨੇ ਵੀ ਜੇ ਤੁਸੀਂ ਮਤਲਬ ਇਹ ਮਾਲ ਨਹੀਂ ਚਕਾਉਂਗੇ ਤੁਹਾਨੂੰ ਛੋਟ ਛੋਟ ਤੋਂ ਲਵਾਂਗੇ ਮੈਂ ਉੱਥੇ ਵਿਰੋਧ ਕੀਤਾ ਹਾਂ ਮਹਾ ਵੀ ਸਾਥ ਤੋਂ ਦਾਤ ਵੀ ਲਿਖ ਕੇ ਲੈ ਲਿਆ ਸਾਡੇ ਵਿੱਚ ਥੋੜੇ ਦੋ ਚਾਰ ਬੰਦੇ ਐਸੇ ਨੇ ਜਿਹੜੇ ਚਾਪਲੂਸੀ ਵਾਲੇ ਨੇ ਜੇ ਮੈਂ ਵਿਰੋਧ ਕਰਦਾ ਤਾਂ ਮੇਰਾ ਵਿਰੋਧ ਕਰਦੇ ਨੇ ਉਹ ਉਹ ਕੀ ਨੇ ਪਲਟੂ ਨੇ ਜੇ ਮੈਂ ਆਪਾਂ ਕਹਿੰਦੇ ਪਲਟ ਕੇ ਉਧਰ ਹੋ ਗਏ ਪਲਟ ਕੇ ਉਧਰ ਹੋ ਗਏ ਮੈਂ ਟੱਕ ਜੀ ਉਹਨਾਂ ਦੇ ਪ੍ਰਧਾਨ ਨੂੰ ਕਿਹਾ ਮਹਾ ਜੀ ਸਾਥੋਂ ਸਮੱਸਿਆ ਸਾਡੀ ਇਹ ਹੈ ਵੀ ਸਾਡੇ ਮਜ਼ਦੂਰ ਵੀ ਚੱਕਾ ਲਾਉਂਦੇ ਨੇ ਸਾਡੇ ਮਜ਼ਦੂਰ ਵੀ ਉਹ ਕਰਦੇ ਸਾਨੂੰ ਕਟੌਤੀ ਪ ਜਦੋਂ ਬੋਲੀ ਦੇ ਦਾਣੇ ਡੁੱਲਦੇ ਨੇ ਮੈਂ ਉੱਥੇ ਸਿਰਫ ਉਹਨਾਂ ਨੂੰ ਲਿਖ ਕੇ ਲੱਗਦਾ ਵੀ ਜੇ ਪੰਜ ਨਾ ਸਾਨੂੰ ਗੱਡੀਆਂ ਨਾ ਦਿੱਤੀਆਂ ਤਾਂ ਇਹ ਛੋੜ ਛੋਟੋਂ ਕਟਾਂਗੇ ਬਿਲਕੁਲ ਜਿਹੜੀਆਂ ਇਹ ਆਰਥਿਕ ਨੇ ਸਮੱਸਿਆਵਾਂ ਨੇ ਮਜ਼ਦੂਰਾਂ ਦੀ ਵੀ ਸਮੱਸਿਆ ਨੇ ਆਹਤੇ ਵੀ ਕਿਸਾਨਾਂ ਦੇ ਵੀ ਇਹ ਨਹੀਂ ਆ ਗੱਲ ਇਹ ਬਣਦੀ ਆ ਕਿ ਸਰਕਾਰ ਤੇ ਦੁਬਾਰੇ ਫਿਰ ਉਸ ਗੱਲ ਤੇ ਆਉਣਾ ਵੀ ਐਵੇਂ ਰੋਜ਼ ਹੀ ਕਹੀ ਇਹ ਦਿਨ ਹੁਣ ਤਾਂ ਵੋਟਾਂ ਦਾ ਸਮਾਂ ਨਾ ਉਧਰੋਂ ਮੀਡੀਆ ਦੇ ਵਿੱਚ ਵਾਰ-ਵਾਰ ਕਹਿੰਦੇ ਸਰਕਾਰ ਅਸੀਂ ਦਾਣਾ ਨਹੀਂ ਕਿਸਾਨਾਂ ਦਾ ਰਹਿਣ ਦਿੰਦੇ ਪਰ ਜਿਹੜੀ ਗਰਾਊਂਡ ਦੀ ਸੱਚਾਈ ਇਹ ਆ ਕਿਸਾਨ ਮੇਰੇ ਭਰਾਵੋ ਤੁਸੀਂ ਆਪਾਂ ਜੀ ਨੂੰ ਸਮਝਿਓ ਕਿਸਾਨ ਮਜ਼ਦੂਰ ਆਰਥਿਕ ਵਰਗ ਸਾਰੇ ਇਕੱਠੇ ਹੋ ਕੇ ਜਿਹੜੀ ਇਹ ਲੜਾਈ ਲੜੀਏ ਪੰਜਾਬ ਦੇ ਜਮੀਨਾਂ ਬਚਾਉਣ ਲਈ ਪੰਜਾਬ ਦਾ ਜਿਹੜਾ ਖੇਤੀਬਾੜੀ ਸੈਕਟਰ ਬਚਾਉਣ ਲਈ ਮੇਰੇ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਬੇਨਤੀ ਹੈ ਮਜ਼ਦੂਰਾਂ ਨੂੰ ਬੇਨਤੀ ਹੈ ਵੀ ਭਰਾਵੋ ਇਕੱਠੇ ਹੋ ਜਓ ਐਵੇਂ ਨਾ ਕੋਈ ਕਹਿੰਦਾ ਮੈਂ ਕਾਂਗਰਸੀਆਂ ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ ਕੋਈ ਕਹਿੰਦਾ ਮੈਂ ਬਾਦਲਾਣਾ ਜੀ ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜਿੰਨਾ ਟਾਈਮ ਤੁਸੀਂ ਇਕੱਠੇ ਹੋ ਕੇ ਇਹਨਾਂ ਲੀਡਰਾਂ ਨੂੰ ਸਵਾਲ ਨਹੀਂ ਕਰਨ ਲੱਗਦੇ ਵੀ ਆਹ ਗਰਾਊਂਡ ਦੀ ਸਾਡੀ ਸੱਚਾਈ ਦੱਸੋ ਕੀ ਹੈ ਜਦੋਂ ਗਰਾਉਂਡ ਤੇ ਆਓਗੇ ਧਰਤੀ ਤੇ ਆ ਕੇ ਨੂੰ ਲੈ ਕੇ ਆਓਗੇ ਫੇਰ ਹੀ ਜਿਹੜੇ ਤੁਹਾਡੇ ਮਸਲਾਂ ਦੇ ਹੱਲ ਹੋਣਗੇ ਇਸ ਕਰਕੇ ਵੀਰ ਬਣ ਕੇ ਬੇਨਤੀ ਇਹ ਹੈ ਪਿੰਡਾਂ ਦੇ ਵਿੱਚ ਵੀ ਬੇਨਤੀ ਇਹ ਹੈ ਵੀ ਵੋਟਾਂ ਦਾ ਜਿਹੜਾ ਸਮਾਂ ਚੱਲ ਰਿਹਾ ਹੈ ਇਹ ਵੋਟਾਂ ਦੇ ਸਮਾਂ ਦੇ ਵਿੱਚ ਜਿਹੜਿਆ ਸਵਾਲ ਕਰੋ ਤਾਂ ਹੀ ਜਿਹੜੇ ਤੁਹਾਡੇ ਪੰਜਾਬ ਦੇ ਮਸਲੇ ਹੱਲ ਹੋਣਗੇ ਤਾਂ ਹੀ ਜਿਹੜੇ ਤੁਹਾਡੀਆਂ ਮੰਡੀਆਂ ਵੱਸ ਸਕਦੀਆਂ ਨੇਗੀਆਂ ਆਓ ਜਿਹੜੇ ਸਾਡੇ ਕੇ ਬਾਰਡਰਾਂ ਦੇ ਉੱਪਰ ਚੱਲ ਰਹੇ ਧਰਨੇ ਉਹਨਾਂ ਦੇ ਵਿੱਚ ਸਾਥ ਦਿਈਏ ਆਪਾਂ ਇਕੱਠੇ ਹੋ ਕੇ ਜਿਹੜੀ ਆਪਣੀ ਪੰਜਾਬ ਦੀ ਐਮਐਸਪੀ ਦੀ ਵੀ ਜਿਹੜੀ ਲੜਾਈ ਚੱਲ ਰਹੀ ਹੈ ਜਿਹੜੀਆਂ ਬੱਕ ਬੱਕ ਸਾਡੀਆਂ ਜਿਹੜੇ ਜੱਥੇਬੰਦੀਆਂ ਨੇ ਉਹਨਾਂ ਦਾ ਸਾਥ ਤੇ ਜਾ ਕੇ ਹਰ ਇੱਕ ਧਰਨੇ ਦੇ ਵਿੱਚ ਜਾ ਕੇ ਇਹੀ ਕਹਿਣਾ ਹੁੰਦਾ ਵੀ ਕਿਸਾਨ ਜਿੱਥੇ ਬੰਦਿਆਂ ਵੇਸ ਇੱਕ 50 ਨੇਗੀਆਂ ਉਹਨਾਂ ਦਾ ਕਿਸੇ ਦਾ ਵਿਰੋਧ ਕਰਨ ਦਾ ਹੱਕ ਨਹੀਂ ਸਾਡਾ ਵਿਰੋਧ ਕਰਨ ਦਾ ਜਿਹੜਾ ਕਿ ਪੋਲਿਟੀਕਲ ਪਾਰਟੀਆਂ ਦਾ ਰਾਜ ਕਰਤਾ ਸ਼੍ਰੇਣੀ ਦਾ ਵਿਰੋਧ ਕਰਨ ਦਾ ਹੱਕ ਬਣਦਾ ਆਫ ਦੇ ਵਿੱਚ ਜਿੰਨੀਆਂ ਬੰਦ ਜਿੱਥੇ ਬੰਦਿਆਂ ਹੋਣਗੀਆਂ ਅਸੀਂ ਉਹਨੇ ਤਾਕਤਵਰ ਹੋਵਾਂਗੇ ਸਾਰੀਆਂ ਜਿੱਥੇ ਬੰਦਿਆਂ ਇਕੱਠੇ ਹੋ ਕੇ ਜਿਹੜੀਆਂ ਪੰਜਾਬ ਦੀ ਕਿਸਾਨੀ ਦੀ ਤੇ ਆਪਣੀ ਮਜ਼ਦੂਰੀ ਦੀ ਲੜਾਈ ਲੜੀ ਰਹੀਆਂ ਨੇਗੀਆਂ ਆ ਮਜ਼ਦੂਰ ਭਰਾਵਾਂ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ ਮੇਰੀ ਸਾਹਮਣੇ ਗੱਲ ਸੁਣ ਰਹੇ ਨੇਗੇ ਇਹ ਬਹੁਤ ਵੱਡਾ ਸਰਕਾਰਾਂ ਲੀਡਰ ਸਾਨੂੰ ਪਾੜ ਰਹੇ ਨੇ ਆਫ ਦੇ ਉਸ ਜਿਹੜਾ ਕਿ ਮੰਗ ਦੇ ਵਿੱਚੋਂ ਮੁੱਖ ਮੰਗ ਜਿਹੜੀ ਮਜ਼ਦੂਰਾਂ ਦੇ ਜਿਹੜੀ ਕਿ ਆਪਣੇ ਕਰਜ਼ੇ ਦੀ ਆ ਤੇ ਅਗਲੀ ਜਿਹੜੀ ਕਿ ਜਿਹੜੀ ਦਿਹਾੜੀ ਦੀ ਮੰਗ ਆ ਵਧਾਉਣ ਦੀ ਜਿਹੜੀ ਕਿ ਸਾਡੀ ਆਪਣਾ ਚੱਲਦਾ ਆਪਣਾ ਮ ਅਮਰੀਕਾ ਸਕੀਮ ਚੱਲਦੀ ਆ ਉਹਦੇ ਵਿੱਚ ਦਿਹਾੜੀ ਬਣਾ ਵਧਾਉਣ ਦੀ ਮੰਗ ਆ ਇਹ ਮੰਗਾਂ ਨੂੰ ਲੈ ਕੇ ਉੱਥੇ ਕਿਸਾਨ ਬੈਠੇ ਨੇਗੇ ਤੁਹਾਨੂੰ ਆ ਕੇ ਇੱਥੇ ਲੀਡਰ ਪਾਰਟ ਦੇਣਗੇ ਆ ਕੇ ਉੱਥੇ ਲੈ ਕੱਲੇ ਕਿਸਾਨ ਬੈਠੇ ਨੇ ਪਰ ਕਿਸਾਨ ਤੁਹਾਡੀਆਂ ਮੰਗਾਂ ਲੈ ਕੇ ਖਿਆਲ ਰੱਖਿਆ ਕਰੋ ਸਾਰੇ ਜਣੇ ਆਓ ਜਿਹੜਾ ਆਪਾਂ ਆਪਣੀ ਇਕੱਠੇ ਹੋ ਕੇ ਲੜਾਈ ਲੜੀਏ ਸਰਕਾਰ ਨੂੰ ਸਖਤ ਤਾਬਣੀਆਂ ਨਹੀਂ ਤਾਂ ਧਰਨਾ ਅੱਜ ਹੀ ਵਟਾਂਗ ਨਹੀਂ ਕੱਲ ਤੋਂ ਧਰਨਾ ਪੱਕਾ ਹੈ ਬਰਨਾਲਾ ਵੱਡਾ ਰੋਡ ਵੀ ਜਾਮ ਕਰਾਂਗੇ ਪਿੰਡ ਵਾਲਾ ਰੋਡ ਵੀ ਜਾਮ ਕਰਾਂਗੇ ਸਾਰੇ ਰੋਡ ਜਾਮ ਕਰਾਂਗੇ ਜੇ ਮਸਲੇ ਦਾ ਹੱਲ ਨਾ ਕੀਤਾ ਗਿਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾ ਲਾਉਣ ਹੀ ਦੰਦੇ ਵਾਹ ਕਸਾਨ ਮਜ਼ਦੂਰ ਇਕਤਾ ਝੰਡਾ ਵਾਹ ਜਿੰਦਾਬਾਦ ਜਿੰਦਾਬਾਦ ਪੰਜਾਬ ਸਰਕਾਰ ਮਰਦਾ ਵਾਹ ਮਰਦਾ ਵਾਹ ਮਰਦਾ ਵਾਹ ਮੰਡਿਆ ਚ ਰੋਲਣ ਵਾਲੀ ਸਰਕਾਰ ਮਰਦਾ ਵਾਹ ਮਰਦਾ ਵਾਹ ਮਰਦਾ ਵਾਹ ਆਤਾ ਮਜ਼ਦੂਰਾਂ ਨੂੰ ਮੰਡਿਆ ਚ ਰੋਲਣ ਵਾਲੀ ਸਰਕਾਰ ਮਰਦਾ ਵਾਹ ਮਰਦਾ ਵਾਹ ਮਰਦਾ ਵਾਹ ਕਿਸਾਨਾਂ ਮਜ਼ਦੂਰਾਂ ਨੂੰ ਮੰਡਿਆ ਚ ਰੋਲਣ ਵਾਲੀ ਸਰਕਾਰ ਮਰਦਾ ਵਾਹ ਜਿੰਦਾਬਾਦ ਕਿਸਾਨ ਮਜ਼ਦੂਰ ਆਰਥਿਕ ਵਰਗ ਜਿੰਦਾਬਾਦ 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 ਕਿਸਾਨ ਮਜ਼ਦੂਰ ਆਰਥਿਕ ਵਰਗ ਜਿੰਦਾਬਾਦ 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 ਜਿਹੜਾ ਕਿ ਹੁਣ ਕਿਸਾਨਾਂ ਨੇ ਫੈਸਲਾ ਕੀਤਾ ਕਿਸਾਨ ਮਜ਼ਦੂਰਾਂ ਨੇ ਫੈਸਲਾ ਕੀਤਾ ਵੀ ਜੇਕਰ ਸਰਕਾਰ ਮਸਲਾ ਹੱਲ ਨਹੀਂ ਕਰਦੀ ਤਾਂ ਜਿਹੜਾ ਬਠਿੰਡਾ ਚੰਡੀਗੜ੍ਹ ਰੋਡ ਆ ਕਲੂਓ ਰੋਡ ਬੰਦ ਕਰਾਂਗੇ ਸਾਡੇ ਕੋਲੇ ਕੋਈ ਹੱਲ ਨਹੀਂ ਹੈਗਾ ਕਈ ਵਾਰ ਸਾਨੂੰ ਗੱਡੀਆਂ ਕਾਰਾਂ ਵਾਲੇ ਕਹਿਣ ਲੱਗ ਜਾਂਦੇ ਨੇਗੇ ਵੀ ਤੁਸੀਂ ਰੋਡ ਕਿਉਂ ਜਾਮ ਕਰੀ ਖੜੇ ਹੋ ਅਸੀਂ ਭਰਾਵੋ 6 ਮਹੀਨੇ ਖਪਾ ਖੂਣੋ ਕੇ ਜਿਹੜੀ ਅਸੀਂ ਫਸਲ ਕਮਾਈ ਆ ਜੇਕਰ ਸਾਡੀ ਸਰਕਾਰ ਚੱਕ ਨਹੀਂ ਰਹੀ ਤਾਂ ਅਸੀਂ ਰੋਡ ਹੀ ਜਾਮ ਕਰਾਂਗੇ ਸਾਡੇ ਕੋਲੇ ਹੱਲ ਕੀ ਹੈ ਜਦੋਂ ਦੀ ਰਾੜੀ ਸਰਕਾਰ ਨਹੀਂ ਸੁਣ ਰਹੀ ਸਾਡੀ ਅਫਸਰ ਨਹੀਂ ਸੁਣ ਰਹੇ ਕਾਫਰੇ ਅਸੀਂ ਕੱਲ ਨੂੰ ਜਿਹੜਾ ਕਿ ਅਸੀਂ ਬਰਨਾਲਾ ਚੰਡੀਗੜ੍ਹ ਜਿਹੜਾ ਬਠਿੰਡਾ ਚੰਡੀਗੜ੍ਹ ਜਿਹੜਾ ਰੋਡ ਆ ਉਸ ਰੋਡ ਨੂੰ ਜਾਮ ਕਰਾਂਗੇ ਇਹ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਹੈ ਜੇਕਰ ਸਾਡੀ ਕਣਕ ਨਹੀਂ ਚੱਕੀ ਜਾਂਦੀ ਧੰਨਵਾਦ